ਜ਼ਿਲ੍ਹਾ ਨਵਾਂਸ਼ਹਿਰ ਥਾਣਾ ਔੜ ਅਧੀਨ ਆਉਂਦੇ ਪਿੰਡ ਸਾਹਲੋਂ ਦੇ ਪੈਟਰੋਲ ਪੰਪ ਤੋਂ ਲੁਟੇਰਿਆਂ ਵੱਲੋਂ ਕਰੀਬ 55,000 ਰੁਪਏ ਲੁੱਟ ਕੇ ਕਰਿੰਦਿਆਂ ਨੂੰ ਗੰਭੀਰ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੰਪ ਦੇ ਮਾਲਕ ਕੁਲਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਸਾਹਲੋਂ ਨੇੜੇ ਐਸਕੇ ਨਾਮ ਦਾ petrol Pump ਹੈ। ਬੀਤੀ ਰਾਤ ਉਹ ਹਿਸਾਬ ਕਰਨ ਲਈ ਦਫ਼ਤਰ 'ਚ ਬੈਠੇ ਕਿ ਅਚਾਨਕ ਡਾਟ ਲੈ ਕੇ ਨੌਜਵਾਨ ਅੰਦਰ ਦਾਖਲ ਹੋਏ, ਜਿਨ੍ਹਾਂ ਨੇ ਪਹਿਲਾਂ ਸਿਕਿਉਰਿਟੀ ਗਾਰਡ ਦੇ ਡਾਟ ਮਾਰੇ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਫਿਰ ਲੁਟੇਰੇ ਅੰਨ੍ਹੇ ਵਾਂਗ ਵਾਰ ਕਰਦੇ ਰਹੇ, ਜਿਸ ਕਾਰਨ ਸਾਰੇ ਜ਼ਖਮੀ ਹੋ ਗਏ। ਉਹਨਾਂ ਦੱਸਿਆ ਕਿ ਲੁਟੇਰਿਆਂ ਨੂੰ ਪੁੱਛਿਆ ਕਿ ਤੁਹਾਨੂੰ ਕੀ ਚਾਹੀਦਾ ਹੈ ਤੇ ਲੁਟੇਰਿਆਂ ਨੇ ਪੈਸਿਆਂ ਦੀ ਮੰਗ ਕੀਤੀ ਤਾਂ ਉਹਨਾਂ ਵੱਲੋਂ ਲੁਟੇਰਿਆਂ ਨੂੰ ਪੈਸਿਆਂ ਵਾਲਾ ਬੈਗ ਤੇ ਆਪਣਾ ਪਰਸ ਦੇ ਦਿੱਤਾ, ਜੋ ਲੁਟੇਰੇ ਲੈ ਕੇ ਫਰਾਰ ਹੋ ਗਏ, ਜਿਸ ਵਿੱਚ ਉਹਨਾਂ ਦੇ ਜ਼ਰੂਰੀ ਕਾਗਜ਼ ਵੀ ਸਨ। ਉਹਨਾਂ ਦੱਸਿਆ ਕਿ ਉਹਨਾਂ ਦਾ ਰਾਤ ਦੀ ਡਿਊਟੀ ਕਰਨ ਵਾਲਾ ਕਰਿੰਦਾ ਜੋ ਕਿ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਪਹਿਲਾਂ ਨਵਾਂ ਸ਼ਹਿਰ ਇਲਾਜ ਲਈ ਲਿਆਂਦਾ ਗਿਆ, ਫਿਰ ਉਸ ਦੀ ਹਾਲਤ ਗੰਭੀਰ ਦੇਖਦਿਆਂ ਹੋਇਆ ਉਸ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ DSP ਰਾਜਕੁਮਾਰ ਤੇ ਥਾਣਾ ਔੜ ਦੇ ਮੁਖੀ ਇੰਸਪੈਕਟਰ ਵੀ ਘਟਨਾ ਸਥਾਨ ਤੇ ਪਹੁੰਚੇ, ਜਿੱਥੇ ਪੁਲਿਸ ਵੱਲੋਂ CCTV ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਗਏ ਹਨ।
ਕੀ ਹੈ ਨਾਂ ਆਪਣਾ ਤੇ ਪੰਪ ਦਾ ਨਾਂ ਕੀ ਹੈ ਤੇ ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਕੁਲਜਿੰਦਰ ਸਿੰਘ ਆ ਤੇ ਮੇਰੇ ਪੰਪ ਦਾ ਨਾਮ ਹੈਗਾ ਡਾਇਮੰਡ ਫਿਲਿੰਗ ਸਟੇਸ਼ਨ KSK ਤੇ ਇਹ 'ਚ ਲੁੱਟ ਹੋਈ ਰਾਤੀ।
ਕਿੱਦਾਂ ਲੁੱਟ ਖੋਹ ਕਿੱਦਾਂ ਹੋਈ ਭਾਜੀ?
ਅਸੀਂ 8:30 ਵਜੇ ਪੰਪ ਕਲੋਜ਼ ਕਰਕੇ ਹਿਸਾਬ ਕਰਦੇ ਪਏ ਸੀ ਅੰਦਰ। ਉਸ ਤੋਂ ਬਾਅਦ ਮੈਂ ਗੱਡੀ ਘੁਮਾ ਕੇ ਉੱਧਰ ਲਾਈ ਦਫ਼ਤਰ ਦੇ ਮੂਹਰੇ। ਅੰਦਰੋਂ ਜਦੋਂ ਬੈਠੀ ਆ, 5 ਮਿੰਟ ਬਾਅਦ ਦੋ ਮੁੰਡੇ ਐਂਟਰ ਹੋਏ। ਸਾਨੂੰ ਪਤਾ ਦਾਤ ਹੈ, ਲਗਾਤਾਰ ਇਹ ਦਾਤ ਪਹਿਲੇ ਮੁੰਡੇ ਦੇ ਬੰਦਾ ਚੌਂਕੀਦਾਰ ਦਾ, ਉਹਦਾ ਸਾਰਾ ਹੀ ਖੋਲਤਾ ਫਿਰ ਤੇ ਮੇਰੇ ਆਹ ਵੱਜੀ ਆ, ਇੱਥੇ ਵੀ ਆ ਉਂਗਲੀ ਵੀ ਤੇ ਆ ਮੁੰਡੇ ਦੂਏ ਦੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਰੋਕਿਆ, ਮੈਂ ਕਿਹਾ ਤੁਸੀਂ ਚਾਹੁੰਦੇ ਹੀ? ਕਹਿੰਦਾ ਬੈਗ ਦੇ ਆਪਣਾ। ਮੈਂ ਕਿਹਾ ਆਹ ਪਿਆ ਲੈ ਜਾ, ਤੇ ਮੈਂ ਨਹੀਂ।
ਤੇ ਬੈਗ ਤੇ ਭਾਜੀ ਤੇ ਕਿੰਨੀ ਕੁ ਪੇਮੈਂਟ ਸੀਗੀ ਆਪਣੀ ਜਿਹੜੀ ਲੈ ਗਏ?
50 ਤੋਂ 55 ਹਜ਼ਾਰ ਦੇ ਵਿੱਚ।
ਭਾਜੀ, ਤੁਸੀਂ ਦੇਖਿਆ ਹੋਣਾ ਕਿ CCTV ਵਗੈਰਾ ਲੱਗੇ ਹੋਏ ਤੁਹਾਡੇ ਆਪਣੇ ਕੈਮਰੇ?
ਹਾਂਜੀ, ਕੈਮਰੇ ਲੱਗੇ ਹੋਏ ਆ।
ਉਹਦੇ ਵਿੱਚ ਉਹ ਜਿਹੜੇ ਆਏ ਸੀਗੇ, ਕਾਹਦੇ ਤੇ ਆਏ ਸੀਗੇ?
ਉਹ ਜੋ ਹੁਣ ਅੱਜ ਸਵੇਰੇ ਦੇਖਿਆ, ਉਹ ਉੱਥੇ ਖੜੇ ਸੀ ਤਿੰਨ ਮੁੰਡੇ, ਇੱਕ ਮੋਟਰਸਾਈਕਲ ਬੰਦ ਸੀਗਾ ਤੇ ਦੋ ਮੁੰਡੇ ਐਂਟਰ ਕੀਤੇ ਅੰਦਰ।
ਤੇ ਤੁਹਾਡੇ ਹਿਸਾਬ ਨਾਲ ਤਕਰੀਬਨ ਤਿੰਨ ਜਣੇ ਆਏ?
ਤਿੰਨ ਜਣੇ।
ਤੇ ਜਿਨ੍ਹਾਂ ਦੇ ਸੱਟ ਲੱਗੀ ਭਾਜੀ, ਕਿੰਨੀ ਕੁ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੇ ਕਾਫੀ ਟਾਂਕੇ ਉਹਨਾਂ ਦੇ ਲੱਗੇ ਆ ਤੇ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਰਾਤੀ 3:30 ਵਜੇ।
ਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਭਾਜੀ?
ਕਿ ਸਾਨੂੰ ਇਨਸਾਫ ਮਿਲੇ ਤੇ ਸਾਡਾ ਮੇਰੇ ਜਾਣੀ ਕਿ ਚਲੋ ਪੈਸਿਆਂ ਦਾ ਤਾਂ ਕੋਈ ਨਹੀਂ, ਜਿਹੜੇ ਡਾਕੂਮੈਂਟ ਚਲ ਗਏ ਮੇਨ ਉਹ ਆ। ਜਿੱਦਾਂ ਮੇਰੇ ਸਾਰੇ ਏਟੀਐਮ ਪੇਟੀਐਮ ਜੋ ਵੀ ਪਰਸ ਸੀਗਾ ਉਹ ਲੈ ਗਏ।
ਤੇ ਭਾਜੀ, ਇਹ ਪੰਪ ਕਿੱਥੇ ਹੈਗਾ ਇਹ?
ਇਹ ਸਾਲੋਂ।